ਉਹਦੀ ਬੋਡੀ ਲੈਂਗੁਏਜ ਤੁਹਾਨੂੰ ਕਿਸ ਤਰ੍ਹਾਂ ਲੱਗੀ ਗੁਰਪਤਵੰਤ ਸਿੰਘ ਪੰਨੂ ਦੀ? ਉੱਥੇ ਵਾਕ ਕਰਦਾ ਸੀ, ਨਾਰੇ ਲਾਉਂਦਾ ਸੀ, ਕਿਸ ਤਰ੍ਹਾਂ ਲੱਗਾ?
ਦੇਖੋ, ਮੈਨੂੰ ਬਾਡੀ ਲੈਂਗੁਏਜ ਤੇ ਕੋਈ ਨਜ਼ਰ ਨਹੀਂ ਆਈ, ਮੈਨੂੰ ਤਾਂ ਇਵੇਂ ਲੱਗਿਆ ਜਿਵੇਂ ਕੋਈ ਡਰ ਕੇ ਕਿਸੇ ਨੇ ਵੀਡੀਓ ਬਣਾਈ ਹੈ।
ਇਮੀਗ੍ਰੇਸ਼ਨ ਦਾ ਮੁੱਦਾ ਬਹੁਤ ਭੜਕਿਆ ਹੋਇਆ ਕਿ ਡਿਪੋਰਟੇਸ਼ਨ ਹੋਏਗੀ, ਅਨਲੀਗਲ ਕੱਢੇ ਜਾਣਗੇ। ਇਹ ਥੋੜ੍ਹਾ ਜਿਹਾ ਦੱਸੋ ਕਿ ਇਹ ਪੰਜਾਬੀਆਂ ਦੇ ਵਿੱਚ ਵੀ ਬਹੁਤ ਭੰਬੜ ਭੂਸਾ ਪਿਆ ਹੋਇਆ। ਜਦੋਂ ਜਿੱਤ ਜੇ ਬੰਦਾ, ਸੱਤਾ ਦੇ ਵਿੱਚ ਆ ਜਾਏ, ਕਿ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ, ਸਿੱਖ ਕੌਮ ਕਿੰਨੀ ਕੁ ਖੁਸ਼ ਹੈ?
ਅਮਰੀਕਾ ਵਿੱਚ ਇੱਕ ਬਹੁਤ ਉਤਸ਼ਾਹ ਹੈ ਪ੍ਰੈਜ਼ੀਡੈਂਟ Donald Trump ਦੀ ਇਨੌਗਰੇਸ਼ਨ ਨੂੰ ਲੈ ਕੇ, ਔਰ ਉਹਨਾਂ ਨੇ ਜੋ ਪਹਿਲੇ 4 ਦਿਨਾਂ ਵਿੱਚ ਜੋ ਕਰਕੇ ਦਿਖਾਤਾ ਹੈ, ਉਹ ਇਸ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਬਾਈਡਨ ਦੀ 4 ਸਾਲ ਵਿੱਚ ਨਹੀਂ ਕਰ ਸਕੀ। ਉਹਨਾਂ ਨੇ ਸਿੱਖਸ ਫਾਰ ਟਰੰਪ ਨੂੰ ਰੈਕਗਨਾਈਜ਼ ਕਰਕੇ ਮੈਨੂੰ ਵੇਖਦੇ ਹੀ ਕਿਹਾ, "Sikhs for Trump, thanks, thank you." ਤੇ ਬਹੁਤ ਅੱਛਾ ਲੱਗਾ ਕਿ ਸਿੱਖਾਂ ਨੇ ਵੀ ਇਸ ਐਡਮਿਨਿਸਟ੍ਰੇਸ਼ਨ ਵਿੱਚ ਇੱਕ ਆਪਣੀ ਪਹਿਚਾਨ ਬਣਾਈ ਹੈ।
ਸ਼ਾਰਪ ਹੋਰ ਹੋ ਗਏ ਨੇ, ਤਰਾਸੇ ਗਏ ਨੇ।
ਬਿਲਕੁਲ ਬਿਲਕੁਲ ਸ਼ਾਰਪ ਹੋਰ ਹੋ ਗਏ ਨੇ ਔਰ ਸੀਜ਼ਨਡ ਹੋ ਗਏ ਨੇ ਔਰ ਉਹਨਾਂ ਦੇ ਬੜਾ ਫੋਕਸਡ ਹੈ ਔਰ ਇਸ ਵਾਰੀ ਉਹਨਾਂ ਦੇ ਨਾਲ ਪੂਰੀ ਉਹਨਾਂ ਦੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ।
ਤੁਸੀਂ ਇੱਕ ਬਿਜ਼ਨਸਮੈਨ ਵੀ ਹੋ, ਇੱਕ ਪੋਲੀਟੀਕਲ ਐਨਾਲਿਸਟ ਵੀ ਹੋ। ਜਦੋਂ ਬਿਜ਼ਨਸਮੈਨ ਪੋਲੀਟੀਸ਼ੀਅਨ ਬਣਦਾ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ।
ਬਿਲਕੁਲ, ਮੈਂ ਨਹੀਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ ਪੋਲੀਟੀਸ਼ੀਅਨ ਬਣ ਚੁੱਕੇ ਨੇ, ਕਿਉਂਕਿ ਜੇ ਉਹ ਪੋਲੀਟੀਸ਼ੀਅਨ ਬਣਦੇ ਤੇ ਉਹਨਾਂ ਨੇ ਜੋ ਉਹ ਵਾਅਦੇ ਕਰਦੇ ਰਹੇ ਨੇ ਆਪਣੇ ਕੈਂਪੇਨ ਵਿੱਚ, ਉਹ ਅੱਜ ਉਹਨਾਂ ਨੇ ਉਸ ਤੋਂ ਮੁੱਕਰ ਜਾਣਾ ਸੀ, ਜਿਵੇਂ ਬਾਈਡਨ ਮੁੱਕਰ ਗਿਆ ਕਈ ਚੀਜ਼ਾਂ ਤੋਂ।
ਗੁਰਪਤਵੰਤ ਸਿੰਘ ਪੰਨੂ ਜੋ ਆਪਣੇ ਆਪ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਐ ਲੱਗਦਾ ਪਿਆ ਸੀ, ਕਹਿੰਦਾ ਪਿਆ ਸੀ, ਸਪੀਚਾਂ ਦੇ ਰਿਹਾ ਕਿ ਮੈਨੂੰ ਇਨਵੀਟੇਸ਼ਨ ਆਇਆ Donald Trump ਦਾ, ਕੀ ਇਹਦੇ ਵਿੱਚ ਸੱਚਾਈ ਕੀ ਹੈ? ਥੋੜ੍ਹਾ ਜਿਹਾ ਸਾਡੇ ਲੋਕਾਂ ਨੂੰ ਦੱਸੋ, ਲੋਕਾਂ ਨੂੰ ਵਹਿਮ ਭਰਮ ਹੈ, ਕਿਉਂਕਿ ਇੱਕ ਬਹੁਤ ਵੱਡਾ ਇੱਕ ਭੰਬੜ ਭੂਸੇ 'ਚ ਪੰਜਾਬੀ ਸਾਡੇ ਪਏ ਹੋਏ ਨੇ।
ਤਾਜਪੋਸ਼ੀ ਦੇ USA ਦੇ ਨਾਰੇ ਲਾ ਰਹੀ ਸੀ ਤੇ ਉੱਥੇ ਤੁਸੀਂ ਖਾਲਿਸਤਾਨ ਦੇ ਨਾਰੇ ਲਾ ਰਹੇ ਹੋ, ਉਹ ਬਿਲਕੁਲ ਕਿਸੇ ਐਂਗਲ ਤੋਂ ਵੀ ਨਹੀਂ ਅੱਛਾ ਲੱਗਾ, ਬਲਕਿ ਉਹ it could be a, ਜਿਹਨੂੰ ਕਹਿੰਦੇ ਨਾ, ਬੈਕਲੈਸ਼ ਹੋ ਸਕਦਾ ਹੈ ਕਿ ਕਦੀ ਅਮਰੀਕਨ ਵੇਖਣ, ਉਹ ਕਹਿਣਗੇ ਕਿ ਇਹ ਸਾਡੀ ਖੁਸ਼ੀ ਦਾ ਦਿਨ ਹੈ ਤੇ ਇਹ ਕਿਹੜੇ ਨਾਰੇ ਲਾ ਰਹੇ ਨੇ। ਕਿ ਹੁਣ ਤੇ ਜੀ ਬਸ ਖਾਲਿਸਤਾਨ ਜਿਹੜਾ ਹੈ ਉਹ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਚਲਾ ਗਿਆ ਔਰ ਪ੍ਰੈਜ਼ੀਡੈਂਟ ਟਰੰਪ ਨੇ ਖਾਲਿਸਤਾਨ ਨੂੰ ਰੈਕਗਨਾਈਜ਼ ਕਰ ਲਿਆ ਹੈ। ਇਹ ਇੱਕ ਬੇਹੂਦਾ ਔਰ ਇੱਕ ਡੈਮੇਜਿੰਗ ਗੱਲ ਹੈ। ਜੇ ਮੈਂ ਕਹਿੰਦਾ ਖਾਲਿਸਤਾਨ ਮੂਵਮੈਂਟ ਚੱਲ ਵੀ ਰਹੀ ਹੋਏਗੀ ਨਾ, ਤੇ ਇਹਨਾਂ ਗੱਲਾਂ ਤੋਂ ਜਿਹੜੇ ਜਿਹੜੇ ਲੋਕ ਨੇ, ਕੁਛ ਇੱਕ ਲੋਕਾਂ ਨੂੰ ਛੱਡ ਕੇ ਮੈਜੋਰਿਟੀ ਇਹ ਕਹਿੰਦੀ ਹੈ ਕਿ ਬੇਵਕੂਫੀ ਹੈ।
ਪੰਜਾਬ ਅਜੇ ਵੀ ਪੰਜਾਬ ਦੇ ਵਿੱਚ ਖਤਰਾ ਹੈਗਾ ਸਿੱਖਾਂ ਨੂੰ, ਤੁਹਾਨੂੰ ਲੱਗਦਾ ਹੈ ਕਿ ਉੱਥੇ
ਨਹੀਂ, ਮੇਰੇ ਹਿਸਾਬ ਨਾਲ ਕੋਈ ਖਤਰਾ ਨਹੀਂ ਹੈਗਾ ਪੰਜਾਬ ਵਿੱਚ।
ਸੇਫ ਹੈ ਪੰਜਾਬ?
ਪੰਜਾਬ ਤੁਸੀਂ ਵੀ ਜਾਂਦੇ ਹੋ, ਤੁਸੀਂ ਮੈਨੂੰ ਦੱਸੋ ਉੱਥੇ ਖਤਰਾ ਹੈ?
ਬਿਲਕੁਲ। ਟੈਰਿਫ ਜਿਹੜੇ ਲਗਾਉਣ ਜਾ ਰਿਹਾ ਕੈਨੇਡਾ ਦੇ ਉੱਤੇ, ਮੈਕਸੀਕੋ ਦੇ ਉੱਤੇ, ਕੀ ਇਹ ਸੱਚੀ 25% ਦੇ ਹੋਣਗੇ ਕਿ ਸਿਰਫ ਡਰਾਉਣ ਵਾਸਤੇ ਹੈ, ਕਿ ਲਾਗੂ ਕਦੋਂ ਹੋਣਗੇ ਇਹਦੇ ਵਿੱਚ? ਭਾਰਤ ਦਾ ਵਿਦੇਸ਼ ਮੰਤਰੀ ਜੈਸ਼ੰਕਰ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਉਹਨਾਂ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ, ਵਾਈਟ ਹਾਊਸ 'ਚ ਵੀ ਗਏ ਨੇ। ਇਹ ਕਿਸ ਤਰ੍ਹਾਂ ਦੇ ਰਿਲੇਸ਼ਨ ਰਹਿਣਗੇ ਭਾਰਤ ਦੇ ਤੇ ਅਮਰੀਕਾ ਦੇ?
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਮੇਰੇ ਨਾਲ ਨੇ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਚਰਚਾ ਕਰਨ ਲਈ। ਸਭ ਤੋਂ ਪਹਿਲਾਂ ਡਾਕਟਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ, ਤੇ ਸਾਰੇ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਹੁਤ ਹੀ ਇਹ ਇੱਕ ਜਿਹਨੂੰ ਕਹਿੰਦੇ ਨੇ ਨਾ, ਇੱਕ ਨਵੀਂ ਸੁਬਹ, ਇੱਕ ਗੋਲਡਨ ਚੇਂਜ, ਅਮਰੀਕਾ ਦੀ ਨਵੀਂ ਸੁਬਹ ਹੋਈ ਹੈ। ਬਿਲਕੁਲ। ਮੈਂ ਇਹਨੂੰ ਬਿਲਕੁਲ ਉਸ ਤਰ੍ਹਾਂ ਵੇਖ ਰਿਹਾ। ਅਮਰੀਕਾ ਵਿੱਚ ਇੱਕ ਬਹੁਤ ਉਤਸ਼ਾਹ ਹੈ ਪ੍ਰੈਜ਼ੀਡੈਂਟ Donald Trump ਦੀ ਇਨੌਗਰੇਸ਼ਨ ਨੂੰ ਲੈ ਕੇ, ਔਰ ਉਹਨਾਂ ਨੇ ਜੋ ਪਹਿਲੇ 4 ਦਿਨਾਂ ਵਿੱਚ, ਬਿਲਕੁਲ, ਜੋ ਕਰਕੇ ਦਿਖਾਤਾ ਹੈ, ਉਹ ਇਸ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਬਾਈਡਨ ਦੀ 4 ਸਾਲ ਵਿੱਚ ਨਹੀਂ ਕਰ ਸਕੀ।
ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ, ਡੋਨਲਡ ਜੂਨੀਅਰ ਨੂੰ ਵੀ ਤੁਸੀਂ ਮਿਲੇ ਹੈਗੇ ਹੋ ਡੀਸੀ ਦੇ ਵਿੱਚ, ਵਾਸ਼ਿੰਗਟਨ ਡੀਸੀ ਦੇ ਵਿੱਚ, ਜਿਸ ਟਾਈਮ ਉਹਨਾਂ ਨੇ 47 ਪ੍ਰੈਜ਼ੀਡੈਂਟ ਦੀ ਓਥ ਲੈਣੀ ਸੀ, ਸਹੁੰ ਲੈਣੀ ਸੀ, ਕਿਸ ਤਰ੍ਹਾਂ ਦਾ ਰਿਹਾ ਮਿਲਾਪ ਤੁਹਾਡਾ ਉਸ ਦੇ ਨਾਲ?
ਬੜਾ ਅੱਛਾ, ਬਹੁਤ ਹੀ ਅੱਛਾ ਮਿਲਾਪ ਰਿਹਾ। ਉੱਥੇ ਸਪੀਕਰ ਆਫ the house Johnson we C, Donald Trump junior ਸੀ, ਬੜੇ ਸਾਰੇ ਕਾਂਗਰਸਮੈਨ, ਸੈਨੇਟਰ ਸੀ। ਇੱਕ ਪ੍ਰਾਈਵੇਟ ਫੰਕਸ਼ਨ ਸੀ, ਬਾਈ ਇਨਵੀਟੇਸ਼ਨ ਓਨਲੀ, ਔਰ ਉੱਥੇ ਸਾਡੀ ਹੋਈ ਔਰ ਉੱਥੇ ਮੈਨੂੰ ਬਹੁਤ ਅੱਛਾ ਲੱਗਾ ਕਿ ਡੌਨ ਜੂਨੀਅਰ ਨੇ ਸਿੱਖਸ ਫਾਰ ਟਰੰਪ ਨੂੰ, ਜਿਹੜੀ ਕਿ ਸੰਸਥਾ ਸੀ 2015 ਤੋਂ ਬਣਾਈ ਸੀ, ਜਿਹੜੀ ਰਾਸ਼ਟਰਪਤੀ ਟਰੰਪ ਦੀ ਸਪੋਰਟ ਵੀ 2015 ਤੋਂ ਚੱਲ ਰਹੀ ਸੀ, ਉਹਨਾਂ ਨੇ ਸਿੱਖਸ ਫਾਰ ਟਰੰਪ ਨੂੰ ਰੈਕਗਨਾਈਜ਼ ਕਰਕੇ ਮੈਨੂੰ ਵੇਖਦੇ ਹੀ ਕਿਹਾ, "Sikhs for Trump, thanks, thank you." ਤੇ ਬਹੁਤ ਅੱਛਾ ਲੱਗਾ ਕਿ ਸਿੱਖਾਂ ਨੇ ਵੀ ਇਸ ਐਡਮਿਨਿਸਟ੍ਰੇਸ਼ਨ ਵਿੱਚ ਇੱਕ ਆਪਣੀ ਪਹਿਚਾਨ ਬਣਾਈ ਹੈ। ਹਰਮੀਤ ਢਿੱਲੋਂ ਸਾਡੀ ਇੱਕ ਜਾਣੀ ਮਾਨੇ ਵਕੀਲ ਕੈਲੀਫੋਰਨੀਆ ਤੋਂ, ਉਹ ਵੀ ਇੱਕ ਸਿੱਖ ਹੁੰਦੇ ਹੋਏ ਇਸ ਐਡਮਿਨਿਸਟ੍ਰੇਸ਼ਨ ਦਾ ਵੱਡਾ ਹਿੱਸਾ ਨੇ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਮਾਣ ਦੀ ਗੱਲ ਹੈ, ਮੈਂ ਸਮਝਦਾ ਸਾਡੇ ਵਾਸਤੇ।
ਕਿਉਂਕਿ ਜ਼ਿਆਦਾ ਜਿੱਤਣ ਦੀ ਖੁਸ਼ੀ ਉਦੋਂ ਹੀ ਹੁੰਦੀ ਹੈ ਜਦੋਂ ਬੰਦਾ ਸਪੋਰਟ ਕਰਦਾ ਹੋਵੇ। ਜਦੋਂ ਜਿੱਤ ਜੇ ਬੰਦਾ, ਸੱਤਾ ਦੇ ਵਿੱਚ ਆ ਜਾਏ, ਕਿ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ, ਸਿੱਖ ਕੌਮ ਕਿੰਨੀ ਕੁ ਖੁਸ਼ ਹੈ?
ਬਿਲਕੁਲ, ਖਾਸ ਕਰ ਜੋ ਕਿ ਪਿਛਲੇ 4 ਸਾਲ ਸੀ, ਉਹ ਬਹੁਤ ਹੀ ਮੁਸ਼ਕਲ 4 ਸਾਲ ਸੀ। ਪ੍ਰੈਜ਼ੀਡੈਂਟ ਟਰੰਪ ਨੂੰ ਜਿਵੇਂ ਇੱਕ ਵਿਕਟਮ ਦੀ ਭਾਂਤੀ ਉਹਨਾਂ ਨੂੰ ਵਿਕਟਮ ਬਣਾਇਆ ਗਿਆ, ਉਹਨਾਂ ਨੂੰ ਵੈਪਨਾਈਜੇਸ਼ਨ ਕੀਤਾ ਗਿਆ, ਉਹਨਾਂ ਦੇ ਖਿਲਾਫ ਕੋਰਟ ਵਿੱਚ ਘਸੀਟਿਆ ਗਿਆ, ਝੂਠੇ ਕੇਸਿਸ ਲਗਾਏ ਗਏ ਔਰ ਇਹਨਾਂ ਸਾਰਿਆਂ ਤੋਂ ਉਹਨਾਂ ਦੇ ਉੱਪਰ ਜਾਨਲੇਵਾ ਹਮਲੇ ਹੋਏ ਔਰ ਇਹਨਾਂ ਸਾਰਿਆਂ ਤੋਂ ਨਿਕਲ ਕੇ ਜਦੋਂ ਆਏ, ਉਹਨਾਂ ਨੇ ਦੱਸਿਆ ਬਈ ਜਿੱਤ ਕਿਹਨੂੰ ਕਹਿੰਦੇ ਨੇ। ਔਰ ਅਮਰੀਕਾ ਦੇ ਲੋਕਾਂ ਨੇ ਜਦ ਉਹਨਾਂ ਦੀ ਅਸਲੀਅਤ ਜਾਣ ਕੇ ਉਹਨਾਂ ਨੂੰ ਵੋਟ ਪਾਏ, ਇੰਨਾ ਵੱਡਾ ਮੈਂਡੇਟ ਦਿੱਤਾ, ਉਹਨਾਂ ਨੂੰ ਪਪੂਲਰ ਵੋਟ ਤੋਂ ਵੀ ਜਿਤਾਇਆ, ਤੇ ਮੈਂ ਸਮਝਦਾ ਖੁਸ਼ੀ ਦਾ ਸਾਡਾ ਬਹੁਤ ਹੀ ਬਹੁਤ ਖੁਸ਼ੀ ਹੈ। ਔਰ ਪ੍ਰੈਜ਼ੀਡੈਂਟ ਟਰੰਪ ਜਿਹੜੇ ਹੁਣ ਆਏ ਨੇ 4 ਸਾਲ ਵੇਟ ਕਰਨ ਤੋਂ ਬਾਅਦ, ਇਹ ਬਹੁਤ ਹੀ ਮੈਂ ਸਮਝਦਾ ਕਿ ਜਿਹੜੇ ਅਸੀਂ 2016 ਚ ਪ੍ਰੈਜ਼ੀਡੈਂਟ ਟਰੰਪ ਦੇਖੇ ਸੀ ਔਰ 2024 ਚ ਵੇਖ ਰਹੇ ਹਾਂ, ਇਹ ਬਹੁਤ ਹੀ ਜ਼ਿਆਦਾ ਸਹਿਜ ਔਰ ਹੋਰ ਜ਼ਿਆਦਾ ਐਕਸਪੀਰੀਅੰਸਡ ਪ੍ਰੈਜ਼ੀਡੈਂਟ ਹੈ।
ਕਿ ਸ਼ਾਰਪ ਹੋਰ ਹੋ ਗਏ ਨੇ, ਤਰਾਸੇ ਗਏ ਨੇ।
ਬਿਲਕੁਲ, ਸ਼ਾਰਪ ਹੋਰ ਹੋ ਗਏ ਨੇ ਔਰ ਸੀਜ਼ਨਡ ਹੋ ਗਏ ਨੇ ਔਰ ਉਹਨਾਂ ਦੇ ਬੜਾ ਫੋਕਸਡ ਹੈ ਔਰ ਇਸ ਵਾਰੀ ਉਹਨਾਂ ਦੇ ਨਾਲ ਪੂਰੀ ਉਹਨਾਂ ਦੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ ਔਰ ਪੂਰੀ ਸਪੋਰਟ ਹੈ ਉਹਨਾਂ ਨੂੰ ਆਪਣੀ ਪਾਰਟੀ ਦੀ, ਆਪਣੀ ਕੈਬਨਿਟ ਦੀ। ਔਰ ਮੈਂ ਸਮਝ ਰਿਹਾ ਕਿ ਅਮਰੀਕਾ ਵਾਸਤੇ ਬਹੁਤ ਹੀ ਅੱਛੇ ਦਿਨ ਆ ਰਹੇ ਨੇ। ਅੱਜ ਸਵੇਰੇ ਉਹਨਾਂ ਨੇ ਡੇਵੋਸ ਵਿੱਚ ਇੱਕ ਸਪੀਚ ਦਿੱਤੀ ਸਵਿਟਜ਼ਰਲੈਂਡ ਵਿੱਚ ਔਰ ਉਹਦੇ ਵਿੱਚ ਉਹਨਾਂ ਨੇ ਅਮਰੀਕਾ ਦਾ ਫਿਊਚਰ ਦੱਸਿਆ ਹੈ ਔਰ ਪਹਿਲੀ ਵਾਰੀ ਅਮਰੀਕਨ ਰਾਸ਼ਟਰਪਤੀ ਨੇ ਅਮਰੀਕਨ ਕੰਪਨੀਆਂ ਦੇ ਨਾਲ ਖੜੇ ਹੋ ਕੇ ਕਿਹਾ ਹੈ ਕਿ ਤੁਸੀਂ European union ਵਿੱਚ ਐਪਲ ਦੇ ਉੱਪਰ ਤੇ ਗੂਗਲ ਦੇ ਉੱਪਰ ਫਾਈਨ ਕਰਦੇ ਹੋ, 20-20 ਬਿਲੀਅਨ ਡਾਲਰ ਦੇ ਫਾਈਨ ਅਮਰੀਕਨ ਕੰਪਨੀਆਂ ਨੇ ਭਰੇ ਨੇ ਔਰ ਇਹ ਬਿਲਕੁਲ ਬੰਦ ਹੋਏਗਾ। ਮੈਂ ਸਮਝਦਾ ਕਿ ਅੱਜ ਅਮਰੀਕਨ ਬਿਜ਼ਨਸ, ਅਮਰੀਕਨ ਕੰਪਨੀਆਂ ਕਿੰਨਾ ਆਪਣੇ ਆਪ ਨੂੰ ਮਜ਼ਬੂਤ ਸਮਝ ਰਹੀਆਂ ਹੋਣਗੀਆਂ ਕਿ ਅੱਜ ਪ੍ਰੈਜ਼ੀਡੈਂਟ ਸਾਡੇ ਨਾਲ ਖੜ੍ਹਾ ਹੈ, ਅੱਜ ਅਮਰੀਕਾ ਸਾਡੇ ਨਾਲ ਖੜ੍ਹਾ ਹੈ ਔਰ ਉਹ ਹੋਰ ਦੁਨੀਆ ਵਿੱਚ ਜਾ ਕੇ ਆਪਣੀ ਤਰੱਕੀ ਕਰ ਸਕਦੀ ਹੈ।
ਇਹ ਪਹਿਲਾ ਪ੍ਰੈਜ਼ੀਡੈਂਟ ਹੈ ਜਿਹੜਾ ਬਿਜ਼ਨਸਮੈਨ ਦੇ ਨਾਲ ਖੜ੍ਹਾ ਹੋਇਆ, ਐਪਲ ਵਰਗੀਆਂ, ਗੂਗਲ ਵਰਗੀਆਂ ਕੰਪਨੀਆਂ ਦੇ ਨਾਲ
ਬਹੁਤ ਬਹੁਤ ਸਾਲਾਂ ਬਾਅਦ ਅਸੀਂ ਵੇਖਿਆ ਹੈ, ਕਿਉਂਕਿ ਹੁਣ ਤੱਕ ਤੇ ਅਸੀਂ ਵੋਕ ਪ੍ਰੈਜ਼ੀਡੈਂਟ ਵੇਖਦੇ ਰਹੇ ਹਾਂ, ਜਿਹੜਾ ਕਿ ਇਹਨਾਂ ਨੂੰ ਐਜ਼ ਅ ਵਿਲਨ ਪੋਰਟਰੇ ਕਰਦੇ ਸਨ ਵੱਡੀਆਂ ਕੰਪਨੀਆਂ ਨੂੰ, ਇਹਨਾਂ ਨੂੰ DEI ਲਗਾ ਦਿੱਤੇ ਗਏ ਸੀ, ਇਹਨਾਂ ਕੰਪਨੀਆਂ ਦੀ ਜਿਹੜੀ ਕੁਆਲਿਟੀ ਵਰਕ ਸੀ ਉਹਦੇ ਉੱਪਰ ਰੋਕ ਲਗਾ ਦਿੱਤੀ ਗਈ ਸੀ। ਤੇ ਬਹੁਤ ਇਹ ਮੈਂ ਸਮਝਦਾ ਇਹ ਪੂਰੇ ਸਿਰਫ ਅਮਰੀਕਾ 'ਚ ਹੀ ਨਹੀਂ, ਇਹਦਾ ਅਸਰ ਪੂਰੀ ਦੁਨੀਆ 'ਚ ਪਏਗਾ।
ਡਾਕਟਰ ਜਸਦੀਪ ਜੀ, ਤੁਸੀਂ ਇੱਕ ਬਿਜ਼ਨਸਮੈਨ ਵੀ ਹੋ, ਇੱਕ ਪੋਲੀਟੀਕਲ ਐਨਾਲਿਸਟ ਵੀ ਹੋ। ਜਦੋਂ ਬਿਜ਼ਨਸਮੈਨ ਪੋਲੀਟੀਸ਼ੀਅਨ ਬਣਦਾ ਹੈ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ।
ਬਿਲਕੁਲ, ਮੈਂ ਨਹੀਂ ਸਮਝਦਾ ਕਿ ਪ੍ਰੈਜ਼ੀਡੈਂਟ ਟਰੰਪ ਪੋਲੀਟੀਸ਼ੀਅਨ ਬਣ ਚੁੱਕੇ ਨੇ, ਕਿਉਂਕਿ ਜੇ ਉਹ ਪੋਲੀਟੀਸ਼ੀਅਨ ਬਣਦੇ ਤੇ ਉਹਨਾਂ ਨੇ ਜੋ ਉਹ ਵਾਅਦੇ ਕਰਦੇ ਰਹੇ ਨੇ ਆਪਣੇ ਕੈਂਪੇਨ ਵਿੱਚ, ਉਹ ਅੱਜ ਉਹਨਾਂ ਨੇ ਉਸ ਤੋਂ ਮੁੱਕਰ ਜਾਣਾ ਸੀ, ਜਿਵੇਂ ਬਾਈਡਨ ਮੁੱਕਰ ਗਿਆ ਕਈ ਚੀਜ਼ਾਂ ਤੋਂ। ਪਰ ਉਹਨਾਂ ਨੇ ਜੋ ਜੋ ਵਾਅਦੇ ਕੀਤੇ ਸੀ, ਉਹਨਾਂ ਨੇ ਇਹ ਨਹੀਂ ਵੇਖਿਆ ਕਿ ਇਹਦੇ ਨਾਲ ਮੈਨੂੰ ਪੋਲੀਟੀਕਲੀ ਕੀ ਫਾਇਦਾ ਹੋਣਾ ਜਾਂ ਨਹੀਂ ਹੋਣਾ। ਉਹਨਾਂ ਨੇ ਜੋ ਦੇਖਿਆ, ਇਹ ਮੇਰੀ ਦੇਸ਼ ਵਾਸਤੇ ਅੱਛਾ ਹੈ, ਮੇਰੀ ਕੰਟਰੀ ਵਾਸਤੇ ਅੱਛਾ ਹੈ, ਲੋਕਾਂ ਵਾਸਤੇ ਅੱਛਾ ਹੈ, ਉਹਨਾਂ ਨੇ ਕਰਕੇ ਦੱਸਤਾ।
ਬਿਲਕੁਲ, ਗੱਲਬਾਤ ਕਰਦੇ ਹਾਂ ਗੁਰਪਤਵੰਤ ਸਿੰਘ ਪੰਨੂ, ਜੋ ਆਪਣੇ ਆਪ ਨੂੰ ਵਾਸ਼ਿੰਗਟਨ DC ਦੇ ਵਿੱਚ ਐਂ ਲੱਗਦਾ ਪਿਆ ਸੀ, ਕਹਿੰਦਾ ਪਿਆ ਸੀ, ਸਪੀਚਾਂ ਦੇ ਰਿਹਾ ਕਿ ਮੈਨੂੰ ਇਨਵੀਟੇਸ਼ਨ ਆਇਆ Donald Trump ਦਾ। ਕੀ ਇਹਦੇ ਵਿੱਚ ਸੱਚਾਈ ਕੀ ਹੈ? ਥੋੜ੍ਹਾ ਜਿਹਾ ਸਾਡੇ ਲੋਕਾਂ ਨੂੰ ਦੱਸੋ, ਲੋਕਾਂ ਨੂੰ ਵਹਿਮ ਭਰਮ ਹੈ, ਕਿਉਂਕਿ ਇੱਕ ਬਹੁਤ ਵੱਡਾ ਇੱਕ ਭੰਬਲ ਭੂਸੇ 'ਚ ਪੰਜਾਬੀ ਸਾਡੇ ਪਏ ਹੋਏ ਨੇ।
ਕਿਧਰੇ ਵੀ ਸਿੱਖ ਅੱਛੇ ਫੰਕਸ਼ਨ 'ਚ ਜਾਏ, ਬੜੀ ਗਰਵ ਦੀ ਗੱਲ ਹੈ।
ਪੱਗ ਬੰਨ੍ਹੀ ਹੋਵੇ।
ਪੱਗ ਬੰਨ੍ਹੀ ਹੋਏ, ਦਾੜ੍ਹੀ ਪ੍ਰਕਾਸ਼ ਹੋਇਆ ਤੇ ਮੈਂ ਉਹ ਕਲਿੱਪਿੰਗਸ ਵੇਖੀਆਂ ਨੇ, ਪੰਨੂ ਵੀ ਗਏ ਨੇ, ਉਹਨਾਂ ਦੇ ਨਾਲ ਹੋਰ ਵੀ ਸਿੰਘ ਗਏ ਨੇ ਔਰ ਬੜਾ ਅੱਛਾ ਲੱਗਾ ਇਹ ਵੇਖ ਕੇ ਕਿ ਸਿੱਖ ਆਪਣੇ ਉੱਥੇ ਗਏ ਨੇ, ਪ੍ਰੈਜ਼ੈਂਟ ਕਰ ਰਹੇ ਨੇ।
ਹੋਵੇ। ਹਾਂ, ਬਿਲਕੁਲ। ਪ੍ਰੈਜ਼ੈਂਟ ਕਰਦੇ
ਪਰ ਇਹਨੂੰ ਐਜ਼ ਅ ਗਿਮਿਕ ਨਾ ਪੇਸ਼ ਕੀਤਾ ਜਾਏ। ਜਿਹਨੂੰ ਕਹਿੰਦੇ ਨਾ ਕਿ ਤੁਸੀਂ ਗਏ ਹੋ, ਬੜੀ ਅੱਛੀ ਗੱਲ ਹੈ, ਬੜਾ ਅੱਛਾ ਗੱਲ ਸੀ। ਉੱਥੇ ਮੈਨੂੰ ਇੱਕ ਚੀਜ਼ ਦੀ ਆਪੱਤੀ ਹੋਈ ਕਿ ਜਦੋਂ ਦੁਨੀਆ USA, USA ਦੇ ਨਾਅਰੇ ਲਾ ਰਹੀ ਸੀ, ਬਿਲਕੁਲ। ਪ੍ਰੈਜ਼ੀਡੈਂਟ ਟਰੰਪ ਜਦੋਂ ਆਏ ਨੇ ਤੇ ਜਦ ਸਾਰੀ ਦੁਨੀਆ ਹੀ ਅੱਜ ਉਹਨਾਂ ਦੀ ਤਾਜਪੋਸ਼ੀ ਦੇ USA ਦੇ ਨਾਅਰੇ ਲਾ ਰਹੀ ਸੀ, ਬਿਲਕੁਲ। ਤੇ ਉੱਥੇ ਤੁਸੀਂ ਖਾਲਿਸਤਾਨ ਦੇ ਨਾਅਰੇ ਲਾ ਰਹੇ ਹੋ, ਉਹ ਬਿਲਕੁਲ ਕਿਸੇ ਐਂਗਲ ਤੋਂ ਵੀ ਨਹੀਂ ਅੱਛਾ ਲੱਗਾ, ਬਲਕਿ ਉਹ it could be a, ਜਿਹਨੂੰ ਕਹਿੰਦੇ ਨਾ, ਬੈਕਲੈਸ਼ ਹੋ ਸਕਦਾ ਹੈ ਕਿ ਕਦੀ ਅਮਰੀਕਨ ਵੇਖਣ, ਉਹ ਕਹਿਣਗੇ ਕਿ ਇਹ ਸਾਡੀ ਖੁਸ਼ੀ ਦਾ ਦਿਨ ਹੈ ਤੇ ਇਹ ਕਿਹੜੇ ਨਾਅਰੇ ਲਾ ਰਹੇ ਨੇ। ਸੋ that was, ਉਹ ਇਵੇਂ ਜਿਵੇਂ ਕੋਈ ਬਾਹਰ ਦਾ ਕੋਈ ਬੰਦਾ ਆਏ, ਟਰੰਪ ਦੀ, ਜਿਵੇਂ ਜੈ ਸ਼ੰਕਰ ਇੱਥੇ ਆ ਕੇ ਤੇ ਭਾਰਤ ਮਾਤਾ ਦੀ ਜੈ ਸ਼ੁਰੂ ਕਰ ਦੇ ਜਦੋਂ ਟਰੰਪ ਸਹੁੰ ਚੁੱਕ ਰਿਹਾ ਹੋਏ। ਪਰ ਇਹ ਜਿਹੜੀ ਇਹਨਾਂ ਨੇ ਜੋ ਇਹ ਕੀਤਾ ਹੈ, ਬਿਲਕੁਲ ਗਲਤ ਸੀ।
ਇਸ ਤਰ੍ਹਾਂ ਜਿਵੇਂ
ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਇਹ ਪਬਲਿਕ ਇਵੈਂਟ ਨੇ। ਇੱਥੇ ਜਿੰਨੇ ਵੀ ਪ੍ਰੈਜ਼ੀਡੈਂਟ ਟਰੰਪ ਦੇ ਇਨੌਗਰਲ ਇਵੈਂਟ ਸੀ, جیہڑے تن بال سی، جیہڑی سویئرنگ ان سیریمنی سی، جیہڑی اوہناں دے کینڈل لائٹ ڈنر سی، ایہناں ساریاں دے ٹکٹاں دے پیکج وکے نیں۔ 1 ملین توں لے کے، 50,000 توں لے کے 1 لکھ ڈالر تک، ہور وی چھوٹے بریکٹس ہن۔ ایہہ سارے بائی
لوکل ایونٹ کمپنیاں نے ویچے نیں؟
لوکل ایونٹ کمپنیاں نہیں، ایہہ اناگرل کمیٹی بنی سی، جوائنٹ کانگریشنل اناگرل کمیٹی، جیہڑا ہر واری ایہہ پروگرام کردی ہے۔ اور اس واری ایہناں نے کوئی 150 ملین ڈالر ایہہ صرف ایہناں اناگرل ایونٹس چوں پارٹی دے لئی اور پریزیڈنٹ لائبریری لئی ایہناں واسطے اکٹھا کیتا ہے۔ اور ایہدے وچ جان واسطے تہانوں کوئی سپیشل سکریننگ دی لوڑ نہیں ہوندی۔ تسیں ٹکٹ لیا ہے، تسیں میٹل ڈیٹیکٹر چوں تسیں اندر چلے جاندے ہو۔ اور بہت اچھی گل ہے کہ میں سمجھدا کہ سکھ گئے نیں، پر ایہنوں ایز ا گمک دے طور تے جیویں پیش کیتا جا رہیا ہے، جیویں میڈیا ایہنوں چک رہیا ہے کہ بہت وڈی گل ہو گئی کہ ہن تے جی بس ਖਾਲਿਸਤਾਨ جیہڑا ہے اوہ پریزیڈنٹ ٹرمپ دے نال چلا گیا اور پریزیڈنٹ ٹرمپ نے ਖਾਲਿਸਤਾਨ نوں ریکگنائز کر لیا ہے۔ ایہہ اک بیہودہ اور اک ڈیمیجنگ گل ہے۔ جے میں کہنا ਖਾਲਿਸਤਾਨ موومنٹ ਚੱਲ وی رہی ہوئے گی نا، تے ایہناں گلاں توں جیہڑے لوک نیں، کچھ اک لوکاں نوں چھڈ کے میجورٹی ایہی کہندی ہے کہ ایہہ بیوقوفی ہے۔ ایہہ اجیہی ਗੱਲਾਂ 1985 وچ راجیو گاندھی امریکہ آیا سی، رونلڈ ریگن نے اوہنوں ڈنر تے بلایا ਸੀ تے اس ڈنر وچ گنگا سنگھ ڈھلوں ورگے کسے کانگریس مین نوں اوہناں نے چیک ڈونیشن دتی سی تے اوہ وی اس ڈنر ਤੇ انوائٹ ہو گئے سی۔ جی۔ اور اسیں اس ویلے انڈیا ہوندا سی، میری عمر بڑی چھوٹی سی۔ جی۔ اور میں اوہ ویکھ کے تے اسیں تے ایہی سوچیا سی کہ پتہ نہیں ہن تے جی رونلڈ ریگن نے تے امریکہ نے ਖਾਲਿਸਤਾਨ ਨੂੰ مانتا دے دتی ہے ਤੇ بس ہن ਤੇ ਅਮਰੀਕਾ ਨੇ ਖਾਲਿਸਤਾਨ من لیا، ਸਾਡਾ ਲੀਡਰ ਗੰਗਾ ਸਿੰਘ ਢਿੱਲੋਂ ਜੀ ਦੇਖੋ, ਰਾਜੀਵ ਗਾਂਧੀ ਦੇ ਬਰਾਬਰ ਕਰਤਾ اوہناں نے۔ تو اوہ فیر بعد ਚ ਪਤਾ ਲੱਗਾ ਕਿ ਪੰਜਾਬ ਇਸ ਵਹਿਮ ਦੇ ਥਰੂ ਕੀ ਕੀ ਭੁਗਤਿਆ ਸੀ ਪੰਜਾਬ ਨੇ। 85 ਦੇ ਦਸ਼ਕ, 90 ਦੇ ਦਸ਼ਕ, اوہ ਮੂਵਮੈਂਟ کتھے گئی؟ ٹھیک ہے۔ اج فیر اوہی تسیں ایہہ جیہڑا جھوٹ دا گمکس کر کے لوکاں نوں ایہہ دسنا کہ جی ایہہ تے بس جی ایہہ بہت کوئی وڈی اسیں پراپتی کر لئی ہے، ایہہ کوئی پراپتی نہیں۔
سپیشل انویٹیشن۔
ایہدے کوئی سپیشل نہیں ہے، کوئی وڈی پراپتی نہیں ہے۔ اور ایہہ میں پنجاب دے یوتھ نوں، جیہڑا ایتھے دے یوتھ نوں ایہہ کہنا چاہواں گا کہ تسیں ایہہ بہکاوے چ نہ آیا کرو، ایہہ گمک نوں گمک ہی سمجھیا کرو۔ بالکل۔ بلکہ میں تے ایہہ وی پچھنا چاہواں گا کہ ایہہ جیہڑا تسیں ریفرنڈم کر کے بھولے بھالے لوکاں کولوں کنے ہزاراں ڈالر اکٹھے کردے ہو، لکھاں ڈالر کردے ہو، تے ایہہ وی دسو بئی ایہہ تسیں ایتھے دی ٹکٹاں خرید کے گئے ہو، کنی تسیں ایہناں ایتھے کنٹریبیوشن کیتیاں نیں، کی ڈونیشناں دتیاں نیں، کیہڑے لوکاں دے پیسے تسیں کدھر لا رہے ہو کہ تسیں آپ اگے جا کے ایہناں ایونٹاں وچ جا رہے ہو اور پیسے لوکاں دے لگے ہوئے نیں۔ سو کئی سوال اٹھدے نیں، پر فیر وی اک سکھ دا جانا بڑی وڈی گل ہے۔ میں ایہنوں بڑا اچھا مندا، بھاویں تسیں ٹکٹ خرید کے گئے ہو، کیونکہ ٹکٹ خریدنے چ وی ہزاراں ڈالر لگدے نیں، لکھاں ڈالر لگدے نیں۔ بالکل۔ تے اوہ وی جانا بڑی وڈی گل ہے، پر ایہنوں ایز اے گمک نہ یوز کرو کہ بس لوکاں نوں بیوقوف بنایا جائے۔
گمراہ کر رہے آ۔
میں کہواں گمراہ ٹائپ ہی ہوندا ہے کہ اسیں اک ایونٹ تے چلے گئے اور اوہنوں فیر ایہہ دسنا کہ بہت ہی سانوں جی پریزیڈنٹ ٹرمپ نے انوائٹ آپ بھیجیا سی کہ تسیں آ جاؤ، سپیشل کوئی انویٹیشن سی، جد کہ ایہہ پبلک ایونٹ ہے۔ اوتھے 4000 بندہ اک بال وچ جاندا ہے، تن بالاں نوں ملا کے اوتھے گھٹ توں گھٹ 15,000 بندہ تے ایہناں بالز وچ ہی سی۔ تے جے تسیں ایہہ گیلا تے بالز وچ 15,000 چوں جے تسیں تن ہور وی گئے سی، تے اوہدے چ میں سمجھدا کوئی وڈی گل نہیں۔ ہاں، وڈی گل سی جدوں بھارت دا فارن منسٹر جے شنکر پہلی پنکتی چ روٹنڈا ہال وچ بیٹھا سی، جیہڑا مین ہال سی جتھے شپتھ ہو رہی سی، اوہ بائی انویٹیشن سی۔
پہلی رو چ
بالکل۔ اوہ جنے وی گیسٹ اوتھے سن، اوہ بائی انویٹیشن سن۔
ڈاکٹر جسدیپ جی، تسیں ویڈیو دیکھی ہے ਗੁਰਪਤਵੰਤ ਸਿੰਘ ਪੰਨੂ ਦੀ ਤੇ ਨਾਲ جیہڑے فیک جیہڑا اپنے آپ نوں ڈاکٹر کہندا وے، اوہدی وی گل بات کراں گے۔ اوہدی ڈگری وی سامنے آئی ہے کجھ ٹائم پہلاں۔ سو آپاں گل بات کریے، اوہدی باڈی لینگویج تہانوں کس طرح لگی ਗੁਰਪਤਵੰਤ ਸਿੰਘ ਪੰਨੂ ਦੀ؟ اوتھے واک کردا سی، نعرے لاندا سی، کس طرح لگا؟
مینوں باڈی لینگویج تے کوئی نظر نہیں آئی۔ مینوں تے ایویں لگیا جیویں کوئی ڈر کے کسے نے ویڈیو بنائی ہے تے اوہ
سہمیا لگدا، ڈریا لگدا۔
مینوں کوئی ویڈیو مطلب ایویں گمک جیہی لگی ہے کہ بس میں ایتھے چپ چاپ ویڈیو بنا کے تے باہر لوکاں نوں بس دکھا دئیے، اس ٹائپ دی لگی۔ کیونکہ جے تسیں واقعی اگر تسیں اپنی جیہڑی تہاڈی آئیڈیالوجی ہے، جے تسیں اوہنوں ریپریزنٹ کر رہے سی، تے فیر تے تہانوں اوتھے کھل کے پھرنا چاہیدا سی، لوکاں نوں ملنا چاہیدا سی، لوک تہانوں مل رہے ہون۔ ایہہ تے ایویں لگ رہیا سی جیویں کلے ایہہ تن جنے پھر رہے نیں تے بس صرف ویڈیو بنان گئے سی اور بنا کے واپس آ گئے نیں۔ پر فیر وی میں ایہی کہواں گا کہ سکھاں نوں ایہو جیہے موقعیاں تے ویکھ کے، بھاویں انویٹیشن نال گئے ہون، بھاویں آپ ہی چلے گئے ہون ٹکٹ لے کے، دل نوں بڑی خوشی ہوندی ہے کہ گھٹ توں گھٹ ਸਾਡੀ دستار اوتھے نظر آئی۔ میں اس ویلے وی ویکھیا سی کہ جدوں ایہہ گنگا سنگھ ڈھلوں دی تصویراں آئیاں کہ اوہ پریزیڈنٹ رونلڈ ریگن دے ڈنر کر رہے نیں، تے ایویں ہی اک ہائپ بنائی گئی سی کہ بس جی ہن تے خالصتان بن گیا۔ پر تسیں ویکھ لو، اج 40 سال بعد اسیں کتھے آں؟ کوئی نہیں بنیا۔ اور اسیں اپنی قوم نوں کنا کو نقصان پہنچا چکے آں پنجاب وچ، پنجاب نوں کنا نقصان پہنچا چکے آں۔
نوجوان منڈے۔
نوجوان منڈے کنے اسیں ایہہ اک ہائپ وچ، جیہنوں کہندے نیں گمکس نال اسیں اپنی قوم مروائی ہے۔ تے میں ایتھے ایہی اج نوجواناں نوں ایہی اپیل کراں گا، ساریاں نوں ایہی اپیل کراں گا کہ گمکس تے نہ جایا کرو۔ ایہہ تسیں اصلیت ویکھو، ساڈی اج سٹرینتھ سانوں کتھے چاہیدی ہے۔ اسیں پنجاب نوں مضبوط کریے، اسیں اپنے یوتھ نوں مضبوط کریے۔
ਅਸੀਂ ਆਪਣੀ ਸਿੱਖੀ نوں ਮਜ਼ਬੂਤ ਕਰੀਏ۔ اج ਤੁਸੀਂ ਦੇਖੋ ਪੰਜਾਬ ਵਿੱਚ ਸਾਡੀ ਕੀ ਹਾਲਤ ਹੋ ਰਹੀ ਹੈ। ਅਸੀਂ ਇੱਕ ਪਾਰਟੀ ਨਹੀਂ ਚਲਾ ਪਾ ਰਹੇ, ਸਾਡੀ ਪੰਥਕ ਪਾਰਟੀ ਖਤਮ ਹੋ ਚੁੱਕੀ ਹੈ। ਅਕਾਲ ਤਖਤ ਸਾਹਿਬ ਦੀ ਇੰਸਟੀਟਿਊਸ਼ਨ ਅਸੀਂ ਖਤਮ ਕਰ ਚੁੱਕੇ ਹਾਂ। ਹੁਣ ਤੁਸੀਂ ਇਹ ਨਾ ਕਹੋ ਕਿ ਇਹ ਜੀ ਸੈਂਟਰ ਨੇ ਕਰਾਇਆ ਹੈ, ਇਹ ਜੀ ਬੀਜੇਪੀ ਨੇ ਕਰਾਇਆ ਹੈ, ਇਹ ਜੀ ਕਾਂਗਰਸ ਨੇ ਕਰਾਇਆ ਹੈ। ਸਾਰੇ ਪਾਸੇ ਤੁਸੀਂ ਦੇਖੋ, ਅਸੀਂ ਸਿੱਖਾਂ ਨੇ ਹੀ ਆਪਣਾ ਇਹ ਹਾਲ ਕੀਤਾ ਹੈ। ਬਿਲਕੁਲ। ਤੇ ਪਹਿਲਾਂ ਅਸੀਂ ਅੰਦਰ ਝਾਕੀ ਮਾਰੀਏ, ਆਪਣੇ ਆਪ ਨੂੰ ਮਜ਼ਬੂਤ ਕਰੀਏ, ਉਸ ਤੋਂ ਬਾਅਦ ਤੇ ਖਾਲਸੇ ਦਾ ਰਾਜ ਤੇ ਵੈਸੇ ਹੀ ਆ ਜਾਣਾ ਹੈ। ਜੇ ਅਸੀਂ ਅੱਜ ਅੱਛੇ ਸਿੱਖ ਬਣ ਗਏ, ਅੱਛੇ ਇਨਸਾਨ ਬਣ ਗਏ, ਅਸੀਂ ਆਪਣਾ ਅੱਜ ਹੋਮਲੈਂਡ ਜਿਹੜਾ ਪੰਜਾਬ ਹੈ, ਉਹਨੂੰ ਅਸੀਂ ਸਟਰੋਂਗ ਕਰ ਲਿਆ ਇਕਨੋਮਿਕਲੀ। ਉੱਥੇ ਦਾ ਜਿਹੜਾ ਸਭ ਤੋਂ ਵੱਡੀ ਜਿਹੜੀ ਐਸੈਟ ਹੁੰਦੀ ਹੈ ਯੂਥ, ਅੱਜ ਅਸੀਂ ਆਪਣੇ ਯੂਥ ਨੂੰ ਟ੍ਰੇਨ ਕਰ ਲਿਆ, ਸਿਰਫ ਗੱਤਕਿਆਂ ਵਿੱਚ ਨਹੀਂ ਜਾਂ ਸਿਰਫ ਨਫ਼ਰਤ ਕਰਨੀ ਉਹਦੇ ਵਿੱਚ ਨਹੀਂ, ਇਹਨਾਂ ਨੂੰ ਅਸੀਂ ਅੱਜ ਟੈਕਨੋਲੋਜੀ ਵਿੱਚ, ਅੱਜ ਡਾਕਟਰ, ਇੰਜੀਨੀਅਰ, AI, ਇਹਦੇ ਵਿੱਚ ਸਕਸ਼ਮ ਕਰ ਲਿਆ ਤੇ ਕੱਲ੍ਹ ਨੂੰ ਸਾਡੀ ਪੂਰੀ ਕੌਮ ਬੜੀ ਸਟਰੋਂਗ ਹੋ ਜਾਂਦੀ ਹੈ। ਅਸੀਂ ਇੰਟਰਨੈਸ਼ਨਲ ਲੈਵਲ ਤੇ ਆਪਣੀ ਆਵਾਜ਼ ਉਠਾ ਸਕਦੇ ਹਾਂ। ਅੱਜ ਜੇ ਸਾਡੇ ਬੱਚੇ ਵਕਾਲਤ ਪੜ੍ਹਦੇ ਨੇ, ਮੈਡੀਕਲ ਪੜ੍ਹਦੇ ਨੇ, AI technology ਵਿੱਚ ਅੱਗੇ ਜਾਂਦੇ ਨੇ, ਅਸੀਂ ਬਹੁਤ ਕੁਝ ਅੱਗੇ ਜਾ ਕੇ ਕਰ ਸਕਾਂਗੇ।
ਕੀ ਪੰਜਾਬ ਅੱਜ ਵੀ ਪੰਜਾਬ ਦੇ ਵਿੱਚ ਖਤਰਾ ਹੈਗਾ ਸਿੱਖਾਂ ਨੂੰ? ਤੁਹਾਨੂੰ ਲੱਗਦਾ ਹੈ ਕਿ ਉੱਥੇ?
ਨਹੀਂ, ਮੇਰੇ ਹਿਸਾਬ ਨਾਲ ਕੋਈ ਖਤਰਾ ਨਹੀਂ ਹੈਗਾ ਪੰਜਾਬ ਵਿੱਚ।
ਸੇਫ ਹੈ ਪੰਜਾਬ?
ਪੰਜਾਬ ਤੁਸੀਂ ਵੀ ਜਾਂਦੇ ਹੋ, ਤੁਸੀਂ ਮੈਨੂੰ ਦੱਸੋ ਉੱਥੇ ਖਤਰਾ ਹੈ?
ਨਹੀਂ।
ਤੁਸੀਂ ਮੇਰੇ ਤੋਂ ਜ਼ਿਆਦਾ ਪੰਜਾਬ ਜਾਂਦੇ ਹੋ। ਜੀ। ਬਿਲਕੁਲ। ਜੀ। ਤੇ ਪੰਜਾਬ ਵਿੱਚ ਸਿੱਖਾਂ ਨੂੰ, ਇੱਕ ਸਿੱਖ ਨੂੰ ਉਨਾ ਹੀ ਖਤਰਾ ਹੈ ਜਿੰਨਾ ਇੱਕ ਦੂਜੇ ਹਿੰਦੂ ਨੂੰ ਉੱਥੇ ਖਤਰਾ ਹੈ, ਜਿੰਨਾ ਇੱਕ ਕ੍ਰਿਸਚਨ ਨੂੰ ਖਤਰਾ ਹੈ, ਜਿੰਨਾ ਇੱਕ ਮੁਸਲਮਾਨ ਨੂੰ ਖਤਰਾ ਹੈ। ਔਰ ਉਹ ਹਰ ਕੰਟਰੀ ਦੀ ਆਪਣੇ ਇਸ਼ੂਜ਼ ਹੁੰਦੇ ਨੇ। ਮੈਂ ਨਹੀਂ ਕਹਿੰਦਾ ਕਿ ਭਾਰਤ ਵਿੱਚ ਹਰ ਚੀਜ਼ ਠੀਕ ਹੋ ਗਈ ਹੈ, ਹਿਊਮਨ ਰਾਈਟਸ ਬਿਲਕੁਲ ਠੀਕ ਹੋ ਗਏ ਨੇ। ਬਿਲਕੁਲ। ਅੱਜ ਵੀ ਅਸੀਂ ਲੜ ਰਹੇ ਹਾਂ ਖਾਲੜਾ ਸਾਹਿਬ ਦੀ ਮੂਵੀ ਰਿਲੀਜ਼ ਕਰਾਉਣ ਵਾਸਤੇ। ਬਿਲਕੁਲ। ਠੀਕ ਹੈ ਨਾ, ਉਹ ਬਿਲਕੁਲ ਰਿਲੀਜ਼ ਹੋਣੀ ਚਾਹੀਦੀ ਹੈ। ਅਸੀਂ ਗਵਰਨਮੈਂਟ ਨੂੰ, ਮੋਦੀ ਸਰਕਾਰ ਨੂੰ ਇਹ ਕਹਾਂਗੇ ਕਿ ਬਿਲਕੁਲ ਤੁਸੀਂ ਰਿਲੀਜ਼ ਕਰੋ, ਤੁਹਾਡਾ ਕੀ ਜਾਂਦਾ ਮੂਵੀ ਰਿਲੀਜ਼ ਕਰਨ 'ਚ? ਬਿਲਕੁਲ। ਉਹ ਸਿੱਖਾਂ ਦੀ ਸਾਡੀ ਅਸਲੀਅਤ ਹੈ, ਉਹ ਸਾਡੇ ਨਾਲ ਹੋਇਆ ਹੈ, ਸਹੀ ਹੋਇਆ, ਗਲਤ ਹੋਇਆ, ਤੁਸੀਂ ਰਿਲੀਜ਼ ਕਰੋ। ਔਰ ਮੈਨੂੰ ਨਹੀਂ ਸਮਝ ਆਂਦਾ ਕਿ ਇਸ ਸਰਕਾਰ ਨੂੰ, ਇਹ ਤੇ ਸੀਗੇ ਹੀ ਨਹੀਂ ਉਸ ਵੇਲੇ। ਉਸ ਵੇਲੇ ਤੇ ਕਾਂਗਰਸ ਦੀ ਸਰਕਾਰ ਸੀ। ਬਿਲਕੁਲ। ਤੇ ਇਹ ਅਸੀਂ ਅਪੀਲ ਕਰ ਰਹੇ ਹਾਂ ਗਵਰਨਮੈਂਟ ਨੂੰ ਕਿ ਇਹ ਮੂਵੀ ਲਿਆਈ ਜਾਏ। ਸੱਚ, ਸਿੱਖਾਂ ਦੀ ਹਿਸਟਰੀ ਇਵੇਂ ਦਬਾ ਨਹੀਂ ਸਕਦੇ। ਪਰ ਇਹ ਇਸ ਦੇ ਬਾਵਜੂਦ ਮੈਂ ਕਹਿੰਦਾ ਉੱਥੇ ਲੀਗਲ ਸਟੇਟਸ ਨੇ, ਉੱਥੇ ਲੀਗਲ ਜਸਟਿਸ ਸਿਸਟਮ ਹੈ। ਅੱਜ ਕੰਗਨਾ ਰਣੌਤ ਦੀ ਐਮਰਜੈਂਸੀ ਵਿੱਚ ਤੁਹਾਨੂੰ ਆਪੱਤੀਜਨਕ ਚੀਜ਼ਾਂ ਲੱਗੀਆਂ ਸੀ, ਤੁਸੀਂ ਸੁਪਰੀਮ ਕੋਰਟ ਤੱਕ ਗਏ ਹੋ ਭਾਰਤ ਵਿੱਚ। ਬਿਲਕੁਲ। ਔਰ ਉਹਨਾਂ ਨੇ ਤੁਹਾਡੇ ਸਾਰੇ ਜੋ ਜੋ ਤੁਸੀਂ ਕਿਹਾ ਹੈ ਸੀਨਸ ਗਲਤ ਨੇ, ਉਹਨਾਂ ਨੇ ਕੱਟ ਤੇ ਨੇ।
ਫਿਲਟਰ ਕੀਤੀ।
ਬਿਲਕੁਲ, ਮੂਵੀ ਉਹਨਾਂ ਨੇ ਕੱਟੀ ਹੈ ਔਰ ਸਿੱਖਾਂ ਦੀ ਉੱਥੇ ਜਿੱਤ ਹੋਈ ਹੈ ਬਹੁਤ ਵੱਡੀ ਉੱਥੇ। ਤੇ ਮੈਂ ਨਹੀਂ, ਪਰ ਫਿਰ ਵੀ ਮੈਂ ਕਹਿੰਦਾ ਹਰ ਕੌਮ ਦੇ, ਹਿੰਦੂਆਂ ਦੇ ਉੱਥੇ ਮਸਲੇ ਨੇ, ਉੱਥੇ ਕ੍ਰਿਸਚੀਅਨਸ ਦੇ ਮਸਲੇ ਨੇ ਉੱਥੇ, ਪਰ ਉਹ ਹਰ ਮੁਲਕ 'ਚ ਹੁੰਦੇ ਨੇ, ਹਰ ਸੁਸਾਇਟੀ 'ਚ ਹੁੰਦੇ ਨੇ ਔਰ ਉੱਥੇ ਉਹਨਾਂ ਦਾ ਆਪਣਾ ਲਾਅ ਐਂਡ ਆਰਡਰ ਹੈ ਔਰ ਉੱਥੇ ਦੇ ਲੋਕ ਲੜਾਈ ਲੜਨ 'ਚ
ਡਾਕਟਰ ਜਸਦੀਪ ਜੀ, ਉਹਨਾਂ ਦੇ ਨਾਲ, ਗੁਰਪਤਵੰਤ ਸਿੰਘ ਪੰਨੂ ਦੇ ਨਾਲ ਇੱਕ ਹੋਰ ਸ਼ਖਸ ਦੇਖਿਆ ਗਿਆ, ਪਗੜੀ ਬੰਨ੍ਹੀ ਹੋਈ ਸੀ، ਦਾੜ੍ਹਾ رکھیا ਹੋਇਆ ਸੀ، ਪ੍ਰਕਾਸ਼ ਕੀਤਾ ਹੋਇਆ ਸੀ۔ اوہ ਆਪਣੇ ਆਪ ਨੂੰ ਡਾਕਟਰ ਕਹਿੰਦਾ ਸੀ۔ ਕਾਫੀ ਵੀਡੀਓ ਵਾਇਰਲ ਵੀ ਹੋਈ ਸੀ۔ ਉਹਨਾਂ ਨੇ ਕੋਈ ਗੋਰੇ ਨੇ ਐਵੀਡੈਂਸ ਵੀ ਉਹਨੂੰ ਦਿਖਾਏ ਸੀ ਫੇਕ ਡਿਗਰੀ ਬਾਰੇ ਕਿ ਪਿੱਛੇ ਕਾਫੀ ਡਾਕਟਰ ਵੀ ਜਿਹੜੇ ਫੇਕ ਦਿਖੇ ਗਏ ਨੇ। ਇਹ ਫਿਰ ਇਹ ਕੌਣ ਬੰਦੇ ਨੇ? ਲੋਕੀ ਕਿੱਦਾਂ ਟਰਸਟ ਕਰਨਗੇ ਫੇਕ ਆਈਡੀਆਂ ਤੇ, ਫੇਕ ਲੋਕਾਂ ਦੇ ਉੱਤੇ? ਕੌਮ ਕਿੱਦਾਂ ਟਰਸਟ ਕਰੇਗੀ ਇਹਨਾਂ ਦੇ ਉੱਤੇ?
ਜੀ، ਮੈਂ ਤੇ ਇਹੀ ਚਾਹਵਾਂਗਾ ਕਿ ਆਪਣੀ ਕੌਮ ਅੱਗੇ ਅਪੀਲ ਹੈ ਕਿ ਆਪਣੀ ਲੀਡਰਸ਼ਿਪ ਜਿਹੜੀ ਹੈ ਸਟਰੋਂਗ ਕਰੋ। ਤੁਸੀਂ ਆਪਣੇ ਲੀਡਰਸ ਨੂੰ ਸਹੀ ਤਰੀਕੇ ਨਾਲ ਚੁਣੋ, ਕਿਉਂਕਿ ਇੱਥੇ ਤੁਸੀਂ ਬਹੁਤ ਹੀ ਮਿਹਨਤਾਂ ਨਾਲ، ਖਾਸ ਕਰ ਕੈਨੇਡਾ ਤੇ ਅਮਰੀਕਾ ਵਿੱਚ ਤੁਸੀਂ ਬਹੁਤ ਹੀ ਮਿਹਨਤਾਂ ਕਰ ਕੇ ਆਪਣੀ ਕੌਮ ਦਾ ਇੱਕ ਨਾਂ ਬਣਾਇਆ ਹੈ। ਅਜ ਸਿੱਖਾਂ ਨੂੰ ਜਦੋਂ ਵੀ ਗੋਰੇ ਵੇਖਦੇ ਨੇ، ਕਾਲੇ ਵੇਖਦੇ ਨੇ، ਅਮਰੀਕਾ ਦੇ ਲੋਕ ਵੇਖਦੇ ਨੇ، ਸਾਨੂੰ ਬੜੇ ਇੱਜ਼ਤ ਤੇ ਸਨਮਾਨ ਨਾਲ ਵੇਖਦੇ ਨੇ। ਇਹ ਨਾ ਹੋਏ ਕਿ ਕੱਲ੍ਹ ਨੂੰ ਤੁਸੀਂ ਕੋਈ ਇਹੋ ਜਿਹੀ ਲੀਡਰਸ਼ਿਪ ਲੈ ਆਓ، ਕੋਈ ਇਹੋ ਜਿਹੀ ਫਰਾਡ ਲੀਡਰਸ਼ਿਪ ਦੇ ਪਿੱਛੇ ਲੱਗ ਜਾਓ ਤੇ ਜੋ ਕਿ ਤੁਹਾਡੀ ਪੂਰੀ ਕੁਝ ਬੰਦਿਆਂ ਦੀ, ਗਿਣਤੀ ਦੇ ਬੰਦਿਆਂ ਦੇ ਕੰਮ ਕਰ ਕੇ ਸਾਡੇ ਸਾਰਿਆਂ ਦੀ ਇਮੇਜ ਖਰਾਬ ਹੋਏ। ਔਰ ਮੈਂ ਸਮਝਦਾ ਕਿ ਜਦੋਂ ਵੀ ਤੁਸੀਂ ਦੇਖਦੇ ਹੋ ਕਿ ਕੋਈ ਥੋੜ੍ਹਾ ਜਿਹਾ ਇੱਕ ਤਬਕਾ ਹੈ ਜਿਹੜਾ ਕਿ ਗਲਤ ਕੰਮ ਕਰ ਰਿਹਾ ਹੈ، ਉਹਦੇ ਖਿਲਾਫ ਤੁਹਾਨੂੰ ਖੜ੍ਹਾ ਹੋਣਾ ਜ਼ਰੂਰੀ، ਕਿਉਂਕਿ ਇਹਦੇ ਵਿੱਚ ਸਾਡੀ ਪੂਰੀ ਕੌਮ ਦੀ ਇਹਦੇ ਵਿੱਚ ਜਿਹੜੀ ਕਹਿੰਦੇ ਨਾ ਇੱਜ਼ਤ ਸਟੇਕ ਤੇ ਹੁਣ ਤੁਸੀਂ ਕੈਨੇਡਾ ਵਿੱਚ ਦੇਖ ਲਓ ਕੀ ਹਾਲਤ ਹੋ ਰਹੀ ਹੈ।
ਨਮੋਸ਼ੀ ਹੈ ਬਾਅਦ 'ਚ ਫਿਰ।
ਅਜ ਗੈਂਗ ਵਾਰਸ ਚੱਲ ਰਹੇ ਨੇ، ਸਿੱਖਾਂ ਦਾ ਨਾਂ ਬਦਨਾਮ ਹੋ ਰਿਹਾ ਹੈ। ਅਜ ਕੈਨੇਡਾ ਵਿੱਚ ਜਿਹੜੇ ਕੈਨੇਡੀਅਨਸ ਨੇ، ਗੋਰਿਆਂ ਨੇ ਸਾਨੂੰ ਉੱਥੇ ਕੈਨੇਡਾ ਵਿੱਚ ਸਿੱਖਾਂ ਨੂੰ ਇੰਨੇ ਪਿਆਰ ਨਾਲ ਐਕਸੈਪਟ ਕੀਤਾ ਸੀ। ਅਜ ਉਹਨਾਂ ਨੇ ਸਾਡੇ ਸਿੱਖ ਮੈਂਬਰ ਪਾਰਲੀਮੈਂਟਸ ਉਹਨਾਂ ਨੇ ਜਿਤਾ ਕੇ ਭੇਜੇ ਸੀ। ਅਜ ਇੰਨੀ ਕੈਨੇਡਾ ਵਿੱਚ ਸਾਡੀ ਸਿੱਖਾਂ ਦੀ ਇੱਕ ਜਿਹਨੂੰ ਕਹਿੰਦੇ ਨਾ ਹੋਂਦ ਸੀ। ਬਿਲਕੁਲ। ਉਹ ਅਜ ਉੱਥੇ ਗੋਰੇ ਸਾਨੂੰ ਸਿੱਖਾਂ ਨੂੰ ਵੇਖ ਕੇ ਕਹਿੰਦੇ ਨੇ, "ਗੋ ਬੈਕ।" ਜਗਮੀਤ ਬਰਾੜ ਨੂੰ ਰੋਡ ਤੇ ਖੜ੍ਹੇ ਹੋ ਕੇ ਗੋਰੇ ਕਹਿ ਰਹੇ ਨੇ ਕਿ ਤੂੰ ਜਾ, ਉਹਨੂੰ ਗਾਲਾਂ ਕੱਢ ਰਹੇ ਨੇ। ਇਹ ਕਿਉਂ? ਕਿਉਂਕਿ ਅਸੀਂ ਜਦੋਂ ਸਾਨੂੰ ਇਹਨਾਂ ਨੇ welcome ਕੀਤਾ، ਅਸੀਂ ਉਸ welcome ਦਾ ਗਲਤ ਫਾਇਦਾ ਚੁੱਕਿਆ।
ਮਿਸਾਲ ਨਹੀਂ ਬਣ ਸਕੇ।
ਹੁਣ ਜਿਵੇਂ ਜਗਮੀਤ ਬਰਾੜ ਨੇ ਆਪਣੇ ਬਿਆਨ 'ਚ ਕਹਿ ਤਾ ਕਿ ਜਿਹੜੇ ਓਲਡਰ ਵਾਈਟ ਕੈਨੇਡੀਅਨਸ ਨੇ, ਉਹਨਾਂ ਨੇ ਇਸ ਮੁਲਕ ਦਾ ਬੇੜਾ ਗਰਕ ਕੀਤਾ ਹੈ। ਤੁਸੀਂ ਹੁਣ ਸਿੱਧੀ ਉੱਥੇ ਦੀ ਮੈਜੋਰਿਟੀ ਜਿਹੜੇ ਵਾਈਟ ਕੈਨੇਡੀਅਨਸ ਨੇ, ਜਿਨ੍ਹਾਂ ਨੇ ਉਹ ਮੁਲਕ ਬਣਾਇਆ, ਜਿਨ੍ਹਾਂ ਨੇ ਉਸ ਮੁਲਕ ਨੂੰ ਸਜਾਇਆ, ਤੁਸੀਂ ਅੱਜ ਉਹਨਾਂ ਤੇ ਹੀ ਅਟੈਕ ਕਰਤਾ ਹੈ। ਤੇ ਉਹ ਫਿਰ ਉਹਨਾਂ ਦੇ ਖਿਲਾਫ ਹੋਏ। ਜਿਵੇਂ ਗੁਰਪਤਵੰਤ ਸਿੰਘ ਪੰਨੂ, ਜਦ ਸਾਰੇ USA, USA ਕਰ ਰਹੇ ਨੇ ਅੰਦਰ, ਤੇ ਬਜਾਏ ਤੁਸੀਂ ਕੋਈ ਆਪਣਾ USA ਦਾ ਉੱਥੇ ਗੱਲ ਕਰਨ ਦੀ, ਬਜਾਏ ਆਪਣਾ ਇਸ ਮੁਲਕ ਲਈ ਕੋਈ ਵਫਾਦਾਰੀ ਦੱਸਣ ਦੀ, ਤੁਸੀਂ ਖਾਲਿਸਤਾਨ ਦੀ ਉੱਥੇ ਨਾਅਰੇ ਲਾ ਰਹੇ ਹੋ। ਬਿਲਕੁਲ। ਤੇ ਇਹੀ ਗੱਲਾਂ ਨੇ ਜਿਹੜੀਆਂ ਸਾਨੂੰ ਅੱਜ ਜੇ ਇਹਨਾਂ ਦੀ ਵੀਡੀਓ ਵਾਇਰਲ ਹੋ ਜਾਏ ਤੇ ਪੂਰੇ ਅਮਰੀਕਾ 'ਚ ਨੇ ਇਹੀ ਕਹਿਣਾ ਵੀ ਇਹ ਕਿਹੜੀ ਕੌਮ ਹੈ ਜਿਹੜੀ ਆਪਣਾ ਹੀ ਉੱਥੇ ਰੰਗ ਗਾ ਰਹੀ ਹੈ ਕਿ USA ਸਾਡੀ ਖੁਸ਼ੀ ਸਾਡੇ ਨਾਲ ਸ਼ਾਮਿਲ ਨਹੀਂ ਹੋ ਰਹੀ।
ਜੀ ਬਿਲਕੁਲ।
ਸੋ ਇਹੋ ਜਿਹੀ ਗੱਲਾਂ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਔਰ ਸੋਚਣਾ ਚਾਹੀਦਾ ਸਾਡੀ ਲੀਡਰਸ਼ਿਪ ਨੂੰ ਵੀ ਕਿ ਜੇ ਤੁਸੀਂ ਅੱਜ ਗੱਲ ਕਰ ਰਹੇ ਹੋ ਖਾਲਿਸਤਾਨ ਦੀ ਜਾਂ ਕੋਈ ਵੀ, ਤੇ ਉਹਨੂੰ ਸੋਚ ਸਮਝ ਕੇ ਕਰੋ, ਇਹੋ ਜਿਹੀ ਗਿਮਿਕਸ ਨਾ ਕਰੋ, ਕਿਉਂਕਿ ਤੁਹਾਡੀ ਇਹ ਗਿਮਿਕਸ ਤੇ ਕਈ ਬੰਦੇ ਗੁੰਮਰਾਹ ਹੋ ਜਾਂਦੇ ਨੇ ਔਰ ਕਈ ਬੰਦੇ ਫਿਰ ਆਪਣੀ ਜਾਨਾਂ ਤੋਂ ਹੱਥ ਧੋਂਦੇ ਨੇ ਔਰ ਐਂਡ ਨਤੀਜਾ ਕੁਝ ਵੀ ਨਹੀਂ ਨਿਕਲਦਾ।
ਜੇਡੀ ਵੈਂਸ ਦੀ ਵਾਈਸ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਇੰਡੀਅਨ ਮੂਲ ਦੀ ਉਹਨਾਂ ਦੀ ਵਾਈਫ ਨਾਲ ਖੜ੍ਹੀ ਸੀ ਜਦੋਂ ਸਹੁੰ ਚੁਕਾਈ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਕਿ ਪਿੱਛੇ ਰਾਮਾਸਵਾਮੀ ਬੈਠੇ ਸੀ, ਇੰਡੀਅਨ ਬੈਠੇ ਹੋਏ ਸੀ?
ਦੇਖੋ ਜੀ, ਪੂਰਾ ਬਹੁਤ ਅੱਛਾ ਮਾਹੌਲ ਸੀ ਔਰ ਇਹਦੇ 'ਚ ਭਾਰਤੀ ਮੂਲ ਦੇ ਲੋਕ ਅੱਗੇ ਆਏ ਨੇ ਔਰ ਮੈਂ ਸਮਝਦਾ ਕਿ ਸਾਡੇ ਵਾਸਤੇ ਬਹੁਤ ਅੱਛੀ ਗੱਲ ਹੈ ਕਿ ਅੱਜ ਜੇਡੀ ਵੈਂਸ ਵਾਈਸ ਪ੍ਰੈਜ਼ੀਡੈਂਟ ਨੇ, ਯੰਗੈਸਟ ਪ੍ਰਾਈਮ ਮਿਨਿਸਟਰ, ਵਾਈਸ ਪ੍ਰੈਜ਼ੀਡੈਂਟ, ਔਰ ਉਹਨਾਂ ਦੇ ਨਾਲ ਊਸ਼ਾ ਵੈਂਸ, ਉਹਨਾਂ ਦੀ ਵਾਈਫ ਵੀ ਆਏ ਸੀ ਔਰ ਵਿਵੇਕ ਰਾਮਾਸਵਾਮੀ, ਕਸ਼ ਪਟੇਲ, ਜਿਹੜੇ ਕਿ FBI ਦੇ ਡਾਇਰੈਕਟਰ ਹੋਣ ਜਾ ਰਹੇ ਨੇ, ਉਹ ਵੀ ਉੱਥੇ ਸੀ। ਤੇ it was a very, very proud moment for all of us.
ਬਿਲਕੁਲ। ਗੱਲਬਾਤ ਕਰਦੇ ਹਾਂ ਜਿਹੜੇ ਟੈਰਿਫ ਜਿਹੜੇ ਲਗਾਉਣ ਜਾ ਰਿਹਾ ਕੈਨੇਡਾ ਦੇ ਉੱਤੇ, ਮੈਕਸੀਕੋ ਦੇ ਉੱਤੇ, ਕੀ ਇਹ ਸੱਚੀ 25% ਦੇ ਹੋਣਗੇ ਕਿ ਸਿਰਫ ਡਰਾਉਣ ਵਾਸਤੇ ਹੈ ਕਿ ਲਾਗੂ ਕਦੋਂ ਹੋਣਗੇ ਇਹਦੇ ਵਿੱਚ?
ਇਹ ਦੇਖੋ, ਨੈਗੋਸ਼ੀਏਸ਼ਨ ਟੈਕਨੀਕ ਹੈ ਪ੍ਰੈਜ਼ੀਡੈਂਟ ਟਰੰਪ the. He always starts from the top. ਉਹ ਵਰਸਟ ਸਿਨੈਰੀਓ ਦਿੰਦੇ ਨੇ। ਉਹ ਕਹਿੰਦੇ ਨੇ ਅਸੀਂ ਸਾਡੀ ਪਨਾਮਾ ਕਨਾਲ ਹੈ ਜਿਹੜੀ ਵਾਪਸ ਲੈ ਰਹੇ ਹਾਂ। ਉਹ ਫਿਰ ਉੱਥੋਂ ਉਹਨਾਂ ਨੇ ਨੈਗੋਸ਼ੀਏਸ਼ਨ ਉੱਥੋਂ ਟਾਪ ਤੋਂ ਸ਼ੁਰੂ ਕਰਨੀ ਹੈ। ਹੁਣ ਪਨਾਮਾ ਨੇ ਕਹਿਣਾ, "ਨਹੀਂ, ਨਹੀਂ ਜੀ, ਕਨਾਲ ਤੇ ਨਾ ਲਓ, ਕੁਝ ਹੋਰ ਲੈ ਲਓ, ਕਿਵੇਂ ਕਰੀਏ, ਕੀ ਕਰੀਏ?" ਤੇ ਉਹ ਫਿਰ ਲਿਆ ਕੇ ਉਹਨਾਂ ਨੇ ਨੈਗੋਸ਼ੀਏਟ ਕਰਨੀ ਹੈ। ਇਹੀ ਹਾਲ ਉਹਨਾਂ ਨੇ ਕੈਨੇਡਾ ਦਾ ਕੀਤਾ ਹੈ। ਬਿਲਕੁਲ। ਉਹਨਾਂ ਨੇ ਕੈਨੇਡਾ ਨੂੰ ਬਿਲਕੁਲ 51st state ਕਹਿ ਕੇ, ਟਰੂਡੋ ਨੂੰ ਗਵਰਨਰ ਕਹਿ ਕੇ ਤੇ ਬਿਲਕੁਲ ਟਰੂਡੋ ਰਿਜ਼ਾਈਨ ਕਰਕੇ ਚਲੇ ਗਏ ਨੇ। ਹੁਣ ਕੈਨੇਡਾ ਜਿਹੜਾ ਹੈ ਬਿਲਕੁਲ ਨੈਗੋਸ਼ੀਏਟਿੰਗ ਟਰਮਸ ਤੇ ਹੈ। ਹੁਣ ਉਹਨਾਂ ਦੀ ਕੰਜ਼ਰਵੇਟਿਵ ਪਾਰਟੀ ਦਾ ਕੋਈ ਪ੍ਰਾਈਮ ਮਿਨਿਸਟਰ ਜਿੱਤੇਗਾ, ਜਿਹਦੇ ਨਾਲ ਕਿ ਅਮਰੀਕਾ ਦੇ ਰਿਲੇਸ਼ਨਸ਼ਿਪ ਬਹੁਤ ਅੱਛੇ ਹੋਣਗੇ ਕੈਨੇਡਾ ਨਾਲ। ਔਰ ਗ੍ਰੀਨਲੈਂਡ ਵੀ ਇਹੀ ਕਰ ਰਹੇ ਨੇ ਉਹ। ਗ੍ਰੀਨਲੈਂਡ ਦੀ ਆਬਾਦੀ 50,000 ਹੈ ਤੇ ਅੱਜ ਉਹ ਡਿਫੈਂਸਿਵ ਨੇ, ਕਿਉਂਕਿ ਔਰ ਇਹ ਸਿਰਫ ਇਸ ਕਰਕੇ ਕਰ ਰਹੇ ਨੇ ਕਿਉਂਕਿ ਨਾਰਥ ਐਟਲਾਂਟਿਕ, ਜਿਹੜਾ ਗ੍ਰੀਨਲੈਂਡ ਦਾ ਇਲਾਕਾ ਹੈ ਪੂਰਾ ਉੱਪਰ ਨਾਰਥ ਵਿੱਚ, ਉੱਥੇ ਇਸ ਵੇਲੇ ਚਾਈਨਾ ਔਰ ਰਸ਼ੀਆ ਦੇ ਬੇੜੇ, ਉਹਨਾਂ ਨੇ ਸ਼ਿਪ ਆਪਣੇ ਭੇਜੇ ਹੋਏ ਨੇ ਔਰ ਸਾਰਾ ਉਹ ਕੰਟਰੋਲ ਕਰ ਰਹੇ ਨੇ। ਅੱਜ ਪੈਨਾਮਾ ਵਿੱਚ ਵੀ ਜਿਹੜੀ ਪੈਨਾਮਾ ਕੈਨਾਲ ਹੈ, ਉਹ ਜਿਹੜੀ ਹੈ ਉਹ ਚਾਈਨਾ ਕੰਟਰੋਲ ਕਰ ਰਿਹਾ ਹੈ। ਚਾਈਨੀਜ਼ ਨੂੰ ਉਹਨਾਂ ਨੇ ਠੇਕੇ ਦਿੱਤੇ ਨੇ ਕੈਨਾਲ ਪੂਰੀ ਆਪਰੇਟ ਕਰਨ ਦੇ। ਔਰ ਪ੍ਰੈਜ਼ੀਡੈਂਟ ਟਰੰਪ ਨੇ ਇਹੀ ਕਲੀਅਰ ਕੀਤਾ ਕਿ ਅਸੀਂ ਜਿਹੜੀ ਕੈਨਾਲ ਹੈ ਉਹ ਪੈਨਾਮਾ ਨੂੰ ਦਿੱਤੀ ਸੀ, ਚਾਈਨਾ ਨੂੰ ਨਹੀਂ ਦਿੱਤੀ ਸੀ। ਸੋ ਇਹ ਚਾਈਨਾ ਤੇ ਰਸ਼ੀਆ ਨੂੰ ਇੱਕ ਕਿਸਮ ਦਾ ਉਹਨਾਂ ਦਾ ਮੈਸੇਜ ਹੈ ਕਿ ਤੁਸੀਂ ਬੈਕ ਆਫ ਹੋਵੋ, ਅਮਰੀਕਾ ਹਾਲੀ ਵੀ ਇੱਥੇ ਹੈਗਾ ਔਰ ਅਸੀਂ ਬੜੇ ਸਟਰੋਂਗ ਹਾਂ ਔਰ ਇਹ ਇਲਾਕਾ ਪੂਰਾ ਯੂਰਪ ਔਰ ਅਸੀਂ ਕੰਟਰੋਲ ਕਰਾਂਗੇ।
ਡਾਕਟਰ ਜਸਦੀਪ ਜੀ, ਭਾਰਤ ਦਾ ਵਿਦੇਸ਼ ਮੰਤਰੀ ਜੈਸ਼ੰਕਰ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਉਹਨਾਂ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ, ਵਾਈਟ ਹਾਊਸ 'ਚ ਵੀ ਗਏ ਨੇ। ਇਹ ਕਿਸ ਤਰ੍ਹਾਂ ਦੇ ਰਿਲੇਸ਼ਨ ਰਹਿਣਗੇ ਭਾਰਤ ਦੇ ਤੇ ਅਮਰੀਕਾ ਦੇ?
ਭਾਰਤ ਔਰ ਅਮਰੀਕਾ ਦੇ ਬਹੁਤ ਹੀ, ਮੈਂ ਸਮਝਦਾ, ਰਿਲੇਸ਼ਨ ਹੋਰ ਮਜ਼ਬੂਤ ਹੋਣਗੇ। ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਆਲਰੇਡੀ ਸਿਗਨਲ ਇਹ ਦੇ ਦਿੱਤਾ ਹੈ। ਬਹੁਤ ਹੀ ਮੁਮਕਿਨ ਹੈ ਕਿ ਮੋਦੀ ਫੈਬਰੂਅਰੀ ਵਿੱਚ ਅਮਰੀਕਾ ਦੌਰਾ ਕਰੇਗੇ ਔਰ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਅਪ੍ਰੈਲ ਵਿੱਚ ਭਾਰਤ ਜਾ ਰਹੇ ਨੇ। ਤੇ ਕੁਆਡ ਦੀ ਸਭ ਤੋਂ ਪਹਿਲਾਂ ਉਹਨਾਂ ਨੇ ਮੀਟਿੰਗ ਕੀਤੀ ਹੈ। ਜਿਹੜਾ ਮਾਰਕੋ ਰੂਬੀਓ ਜਿਹੜੇ ਸੈਕਟਰੀ ਆਫ ਸਟੇਟ ਬਣੇ ਨੇ, ਉਹਨਾਂ ਨੇ ਪਹਿਲੀ ਮੀਟਿੰਗ ਹੀ ਕੁਆਡ ਦੇ ਮੈਂਬਰਸ ਨਾਲ, ਭਾਰਤ, ਜਾਪਾਨ ਤੇ ਆਸਟ੍ਰੇਲੀਆ ਦੇ ਫੋਰਨ ਮਿਨਿਸਟਰਸ ਨਾਲ ਕੀਤੀ ਹੈ। ਇਹ ਦਰਸਾਉਂਦਾ ਹੈ ਔਰ ਖਾਸ ਕਰ ਜੈਸ਼ੰਕਰ ਤੇ ਹੋਰ ਕੁਆਡ ਦੇ ਮੈਂਬਰਸ ਦਾ ਸਭ ਤੋਂ ਅਗਲੀ ਰੋ ਵਿੱਚ ਬਹਿਣਾ, ਇਹ ਵੀ ਦਰਸਾਉਂਦਾ ਹੈ ਕਿ ਇੰਡੀਆ ਨੂੰ ਕਿੰਨੀ ਇੰਪੋਰਟੈਂਸ ਦਿੱਤੀ ਗਈ ਹੈ। ਔਰ ਇਹ ਰਿਸ਼ਤਾ ਜਿਹੜਾ ਕੁਆਡ ਦਾ ਹੈ, ਬਹੁਤ ਮਜ਼ਬੂਤ ਹੋਏਗਾ। ਅਮਰੀਕਾ ਨਾਲ ਕਈ ਹੋਰ ਡਿਵੈਲਪਮੈਂਟਸ ਹੋਣਗੀਆਂ ਤੇ ਮੈਂ ਦੇਖਦਾ ਕਿ ਬਹੁਤ ਹੀ ਅੱਛਾ ਅੱਗੇ ਰਿਲੇਸ਼ਨਸ਼ਿਪ ਹੋਏਗਾ।
ਜਾਂਦੇ ਜਾਂਦੇ ਇੱਕ ਛੋਟਾ ਜਿਹਾ ਸਵਾਲ, ਇੱਕ ਗੱਲਬਾਤ ਕਰਦੇ ਹਾਂ। ਇਮੀਗ੍ਰੇਸ਼ਨ ਦਾ ਮੁੱਦਾ ਬਹੁਤ ਭੜਕਿਆ ਹੋਇਆ ਹੈ ਕਿ ਡਿਪੋਰਟੇਸ਼ਨ ਹੋਏਗੀ, ਅਨਲੀਗਲ ਕੱਢੇ ਜਾਣਗੇ। ਇਹ ਥੋੜ੍ਹਾ ਜਿਹਾ ਦੱਸੋ ਕਿ ਇਹ ਪੰਜਾਬੀਆਂ ਦੇ ਵਿੱਚ ਵੀ ਬਹੁਤ ਭੰਬਲਭੂਸਾ ਪਿਆ ਹੋਇਆ।
ਇਹ ਜਿਹੜਾ ਇਲੀਗਲ ਦਾ ਮਸਲਾ ਚੱਲ ਰਿਹਾ ਹੈ, ਉਹ ਇਹ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਫੋਕਸ ਹੈ, ਉਹ ਫੋਕਸ ਇਹ ਹੈ ਕਿ ਜਿਹੜੇ ਇਲੀਗਲਸ ਇੱਥੇ ਅਮਰੀਕਾ ਵਿੱਚ ਹੈ ਨੇ, ਜਿਨ੍ਹਾਂ ਨੇ ਕਿ ਕ੍ਰਾਈਮ ਕਮਿਟ ਕੀਤੇ ਨੇ, ਜਿਨ੍ਹਾਂ ਨੇ rape, murder, theft, burglary, drugs, ਇਹ ਕੋਈ ਕ੍ਰਾਈਮਸ ਕੀਤੇ ਹੋਏ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਡਿਪੋਰਟ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਇਹਨਾਂ ਕੋਲ ਰੈਕਰਡ ਵੀ ਹੈ ਨੇ, ਜਿਨ੍ਹਾਂ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ, ਫਿੰਗਰਪ੍ਰਿੰਟਸ ਵੀ ਹੈ ਨੇ, ਅਰੈਸਟ ਹੋ ਚੁੱਕੇ ਨੇ, ਉਹ ਕਨਵਿਕਟ ਹੋ ਚੁੱਕੇ ਨੇ, ਪਰ ਹਾਲੀ ਵੀ ਇੱਥੇ ਰਹਿ ਰਹੇ ਨੇ। ਸਭ ਤੋਂ ਪਹਿਲਾਂ ਇਹਨਾਂ ਨੇ ਧਰਪਕੜ ਉਹਨਾਂ ਦੀ ਸ਼ੁਰੂ ਕੀਤੀ ਹੈ। ਔਰ ਜੇ ਅੱਜ ਕਿਸੇ ਕਨਵਿਕਟਡ ਇਲੀਗਲ ਨੂੰ, ਕ੍ਰਿਮੀਨਲ ਨੂੰ ਇਹ ਪਕੜਨ ਜਾਂਦੇ ਨੇ ਤੇ ਉਹਦੇ ਨਾਲ ਫੈਮਿਲੀ ਵਿੱਚ ਹੋਰ ਵੀ ਇਲੀਗਲ ਮਿਲ ਜਾਂਦੇ ਨੇ, ਪਰ ਉਹਨਾਂ ਦਾ ਕ੍ਰਾਈਮ ਨਹੀਂ ਕੀਤਾ। ਇਹਨਾਂ ਨੇ ਕਿਹਾ ਉਹਨਾਂ ਨੂੰ ਵੀ ਅਸੀਂ ਡਿਪੋਰਟ ਕਰਾਂਗੇ। ਸੋ ਇਹ ਪਹਿਲਾ ਟਾਰਗੇਟ ਉਹਨਾਂ ਦਾ ਇਲੀਗਲਸ ਜਿਹੜੇ ਕ੍ਰਿਮੀਨਲ ਨੇ। ਦੂਜਾ, ਜਿਨ੍ਹਾਂ ਦੇ ਡਿਪੋਰਟੇਸ਼ਨ ਆਰਡਰਸ ਨਿਕਲੇ ਹੋਏ ਨੇ, ਜਿਹੜੇ ਕਿ ਆਲਰੇਡੀ ਜਿਨ੍ਹਾਂ ਦੇ ਕਿ ਸਾਰੇ ਕੇਸਿਸ ਖਤਮ ਹੋ ਚੁੱਕੇ ਨੇ, ਅਪੀਲਾਂ ਖਤਮ ਹੋ ਗਈਆਂ ਨੇ, ਉਹਨਾਂ ਦੇ ਡਿਪੋਰਟੇਸ਼ਨ ਆਰਡਰਸ ਨੇ, ਕਈ ਡਿਪੋਰਟੇਸ਼ਨ ਆਰਡਰਸ 5-5, 10-10 ਸਾਲ ਪੁਰਾਣੇ ਨੇ, ਉਹਨਾਂ ਨੂੰ ਹੁਣ ਇਹ ਡਿਪੋਰਟ ਕਰ ਰਹੇ ਨੇ, ਜਿਹਦੇ ਵਿੱਚ ਕਿ ਤੁਸੀਂ ਸੁਣਿਆ ਹੋਏਗਾ 18,000 ਇੰਡੀਅਨ ਵੀ ਹੈ ਜਿਹਨੂੰ ਕਿ ਡਿਪੋਰਟ ਕਰ ਰਹੇ ਨੇ। ਇੰਡੀਅਨ ਗਵਰਨਮੈਂਟ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਵਾਪਸ ਲਵਾਂਗੇ। ਤੋ ਇਹ ਇੱਥੋਂ ਇਹ ਇਮੀਗ੍ਰੇਸ਼ਨ ਦਾ ਸ਼ੁਰੂ ਹੋਇਆ। ਜਿਹੜੇ ਇੱਥੇ H1 ਜਾਂ ਹੋਰ ਵੀਜ਼ਿਆਂ ਤੇ, ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਔਰ ਮੈਂ ਆਪਣੇ ਪਰਸਨਲ ਤੌਰ ਤੇ ਇਹ ਸਮਝਦਾ ਕਿ ਜਲਦੀ ਹੀ ਪ੍ਰੈਜ਼ੀਡੈਂਟ ਟਰੰਪ ਕੋਈ ਰਿਫਾਰਮ ਲਿਆਉਣਗੇ ਇਮੀਗ੍ਰੇਸ਼ਨ ਵਿੱਚ, ਔਰ ਇੱਕ ਐਮਨੈਸਟੀ ਦਾ ਵੀ ਇੱਕ ਪ੍ਰੋਵੀਜ਼ਨ ਹੈ ਜੋ ਕਿ ਰੋਨਲਡ ਰੇਗਨ ਨੇ 1985 ਚ ਕੀਤੀ ਸੀ। ਜੀ। ਇੱਕ ਐਸਾ ਰਸਤਾ ਕੱਢਿਆ ਸੀ ਕਿ ਜਿਹੜੇ ਵੀ ਇੱਥੇ ਹੁਣ ਇਲੀਗਲ ਨੇ, ਉਹਨਾਂ ਨੂੰ ਇੱਕ, ਜਿਹਨੂੰ ਕਹਿੰਦੇ ਨਾ ਆਪਾਂ ਘੁੰਡੀ ਦੇ ਦੇਈ ਦੀ ਹੈ ਕਿ ਤੁਸੀਂ ਇਹ ਪ੍ਰੂਵ ਕਰ ਦਿਓ ਤੁਸੀਂ ਫਾਰਮ ਤੇ ਕੰਮ ਕੀਤਾ ਸੀ ਤੇ ਤੁਹਾਨੂੰ ਗ੍ਰੀਨ ਕਾਰਡ ਮਿਲ ਜਾਏਗਾ। ਇਹ 1985 ਚ ਪ੍ਰੈਜ਼ੀਡੈਂਟ ਰੇਗਨ ਨੇ ਕੀਤੀ ਸੀ। ਤੇ ਹੋ ਸਕਦਾ ਇਹੋ ਜਿਹੀ ਗੱਲਾਂ ਚੱਲ ਰਹੀਆਂ ਨੇ ਕਿ ਇਸ ਵਾਰੀ ਵੀ ਕੋਈ ਇਹੋ ਜਿਹੀ ਕੁੰਡੀ ਕੱਢੀ ਜਾਏ।
ਐਕਟ ਬਣੇਗਾ ਕੋਈ ਨਾ।
ਕੋਈ ਐਕਟ ਬਣੇ, ਕਿਉਂਕਿ ਬਹੁਤ ਦਿਨਾਂ ਬਾਅਦ ਐਸਾ ਮਾਹੌਲ ਆਇਆ ਹੈ ਕਿ ਕਾਂਗਰਸ ਵੀ ਰਿਪਬਲਿਕਨ ਦੀ ਹੈ, ਸੈਨੇਟ ਵੀ ਰਿਪਬਲਿਕਨ ਦੀ ਹੈ ਔਰ ਪ੍ਰੈਜ਼ੀਡੈਂਟ ਵੀ ਰਿਪਬਲਿਕਨ ਹੈ।
ਈਜ਼ੀ ਬਿੱਲ ਪਾਸ ਹੋਣਗੇ।
ਈਜ਼ੀ ਬਿੱਲ ਪਾਸ ਹੋਣਗੇ। ਹਾਲਾਂਕਿ ਕਾਂਗਰਸ ਵਿੱਚ ਮੈਜੋਰਿਟੀ ਬਹੁਤ ਘੱਟ ਹੈ, ਪਰ ਫਿਰ ਵੀ ਬਿੱਲ ਜਿਹੜੇ ਨੇ ਉਹ ਈਜ਼ੀ ਪਾਸ ਹੋ ਸਕਦੇ ਨੇ ਔਰ ਇਸ ਕਰਕੇ ਮੈਂ ਸਮਝਦਾ ਕਿ ਇਸ ਵਾਰੀ ਕੋਈ ਵੱਡੇ ਰਿਫਾਰਮਸ ਵੇਖੇ ਜਾਣਗੇ ਇਮੀਗ੍ਰੇਸ਼ਨ ਦੇ।
ਜੀ, ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਜਿਨ੍ਹਾਂ ਨੇ ਪ੍ਰੈਜ਼ੀਡੈਂਟ ਦੇ 47 ਪ੍ਰੈਜ਼ੀਡੈਂਟ ਦੇ ਉੱਤੇ ਗੱਲਬਾਤ ਕੀਤੀ, ਗੁਰਪਤਵੰਤ ਸਿੰਘ ਪੰਨੂ ਦੇ ਬਾਰੇ ਗੱਲਬਾਤ ਕੀਤੀ। ਬਣੇ ਰਹੋ, ਹਰ ਵੀਕ ਦੀ ਤਰ੍ਹਾਂ ਫਿਰ ਮਿਲਾਂਗੇ ਇੱਕ ਨਵੇਂ ਐਪੀਸੋਡ ਦੇ ਵਿੱਚ ਅਗਲੇ ਹਫਤੇ। ਤਬ ਤੱਕ ਲਈ ਸਤਿ ਸ਼੍ਰੀ ਅਕਾਲ।